ਸਵਾਲ ਹੋਰ ਆ ਛੋਟਾ ਜਿਹਾ। ਇੱਕ ਤਾਰ ਤਾਂ ਆਉਂਦੀ ਆ ਅੱਠ ਰੁਪਏ ਫ- ਮੀਟਰ ਫਰਜ਼ ਕਰੋ ਜੀ, ਘਰੇਲੂ ਫਿਟਿੰਗ ਵਾਲੀ। ਦੂਜੀ ਤਾਰ ਆਉਂਦੀ ਹੈ ਜੇ ਬ੍ਰਾਂਡਡ ਹੈ ਜਿਹੜੀ ਬਾਰਾਂ ਰੁਪਏ।
ਹਾਂਜੀ।
ਜੇ ਆਪਾਂ ਅੱਠ ਰੁਪਏ ਵਾਲੀ ਨੂੰ ਤੇ ਬਾਰਾਂ ਰੁਪਏ ਵਾਲੀ ਨੂੰ ਕੰਪੇਅਰ ਕਰਦੇ ਆਂ, ਅੱਠ ਰੁਪਏ ਵਾਲੀ ਦੇ ਵਿੱਚ ਤਾਰਾਂ ਜ਼ਿਆਦੇ ਹੈ, ਨਾਲੇ ਉਹ ਘੱਟ ਹੈ ਰੇਟ, ਉਹਦੇ ਵਿੱਚ ਕੀ ਫਰਕ ਹੁੰਦਾ ਹੈਗਾ ਜੀ?
ਇਹਦੇ ਵਿੱਚ ਜੀ ਜਿਹੜੀਆਂ ਤਾਰਾਂ ਨੇ, ਤਾਰਾਂ ਦੇ ਵਿੱਚ ਤਾਂਬਾ ਜਿਹੜਾ ਮਰਜ਼ੀ ਕੰਪਨੀ ਬਣਾਵੇ, ਉਹ ਤੁਹਾਨੂੰ ਕਲੇਮ ਕਰਦੀ ਹੈ ਵੀ ਸਾਡਾ ਸੌ ਪਰਸੈਂਟ ਪਿਓਰ ਤਾਂਬਾ, ਪਰ ਅਸਲ 'ਚ ਹੈ ਨਹੀਂ, ਕਿਉਂਕਿ ਇਹਨੂੰ ਚੈੱਕ ਕਰਨ ਦਾ ਸਾਡੀ ਪਬਲਿਕ ਕੋਲੇ ਕੋਈ ਹੀਲਾ ਹੈ ਨਹੀਂ। ਅਸੀਂ ਲੋਕ ਤਾਂ ਚੈੱਕ ਕਰ ਲੈਂਦੇ ਹਾਂ, ਸਾਡੇ ਕੋਲ ਤਾਂ ਅਰੇਂਜਮੈਂਟ ਹੈਗਾ ਇਹਨੂੰ ਚੈੱਕ ਕਰਨ ਦਾ, ਪਰ ਹਰੇਕ ਬੰਦਾ ਨਹੀਂ ਕਰ ਸਕਦਾ। ਬ੍ਰਾਂਡ ਦੇ ਵਿੱਚ ਇਹਦੀ ਖਾਸੀਅਤ ਇਹ ਹੁੰਦੀ, ਫਿਰ ਕਈ ਵਾਰ ਇੱਕੋ ਹੀ ਬ੍ਰਾਂਡ ਦੀ ਜਿਹੜੀ ਤਾਰ ਹੈ ਉਹਦੇ ਚਾਰ ਚਾਰ ਰੇਟ ਆਉਂਦੇ ਨੇ। ਤੁਹਾਨੂੰ ਦੁਕਾਨਦਾਰ ਦੱਸੂ ਵੀ ਇਹ ਹਜ਼ਾਰ ਰੁਪਏ ਦਾ ਕੋਇਲ ਹੈ, ਬਾਰਾਂ ਸੌ ਦਾ, ਸੋਲਾਂ ਸੌ ਦਾ, ਦੋ ਹਜ਼ਾਰ ਦਾ। ਤਾਰ ਉਹੀ ਡੇਢ ਐਮ ਐਮ ਦੀ ਹੈ, ਫਰਕ ਕੀ ਹੈ ਰੇਟ ਦਾ? ਤਾਰ ਦੇ ਵਿੱਚ ਫਰਕ ਤਾਂਬੇ ਦਾ ਨਹੀਂ ਹੈਗਾ, ਤਾਰ ਦੇ ਵਿੱਚ ਫਰਕ ਉਹਦੀ ਇਨਸੂਲੇਸ਼ਨ ਦਾ ਹੈ। ਇੱਕ ਟਾਈਮ ਸੀਗਾ ਇਨਸੂਲੇਸ਼ਨ ਦੇ ਨਾਂ ਤੇ ਇਹਦੇ ਤੇ ਕਾਟਨ ਤੇ ਵਾਰਨਿਸ਼ ਹੋਇਆ ਕਰਦੀ ਸੀ ਤਾਰਾਂ ਦੇ ਉੱਪਰ, ਉਹਨੂੰ ਅੱਗ ਬਹੁਤ ਲੱਗਦੀ ਸੀ। ਉਦੋਂ ਬਾਅਦ ਆਈ ਪਲਾਸਟਿਕ ਉੱਨੀ ਸੌ ਸੱਤਰ ਦੇ ਆਸ-ਪਾਸ, ਪੀਵੀਸੀ ਤਾਰਾਂ ਜਿਹਨੂੰ ਆਪਾਂ ਕਹਿੰਦੇ ਤੇ ਪੀਵੀਸੀ। ਹੁਣ ਜਿਹੜੀ ਪਲਾਸਟਿਕ ਆ ਉਹਨੂੰ ਕੇਰਾਂ ਅੱਗ ਲੱਗ ਗਈ, ਉਹ ਤਾਂ ਆਪੇ ਉੱਤੇ ਫੰਬੇ ਜਿਹੇ ਡਿੱਗਣ ਲੱਗ ਜਾਂਦੀ ਅੱਗ ਦੇ। ਇਹਨਾਂ ਨੂੰ ਅੱਗ ਬਹੁਤ ਲੱਗੀ, ਫਿਰ ਜਾ ਕੇ ਐਨਾਲਿਸਿਸ ਵੀ ਗਲਤ ਹੈ, ਫਿਰ ਇਹਦੇ ਮਟੀਰੀਅਲ ਬਦਲੇ ਪਲਾਸਟਿਕ ਦੀ ਜਗ੍ਹਾ ਤੇ। ਫਿਰ ਆ ਗਈਆਂ ਐਫ ਆਰ ਐਲ ਐਸ ਤਾਰਾਂ, ਫਾਇਰ ਰਿਟਾਰਡੈਂਟ, ਉਹ ਮਟੀਰੀਅਲ ਜਿਹੜਾ ਅੱਗ ਦੇ ਸੰਪਰਕ 'ਚ ਆ ਕੇ ਘੱਟੋ ਘੱਟ ਮੱਚੇ, ਫਿਰ ਉਹ ਸਿਲੈਕਟ ਹੋਏ। ਫਿਰ ਇੱਕ ਪੰਗਾ ਹੋਰ ਕੀ ਹੋਇਆ ਵੀ ਜੇ ਬਿਜਲੀ ਨਾਲ ਅੱਗ ਲੱਗਦੀ ਹੈ ਤਾਂ ਸਭ ਤੋਂ ਵੱਧ ਲੋਕ ਜਿਹੜੀ ਪਲਾਸਟਿਕ ਦੀ ਤਾਰ ਨੂੰ ਅੱਗ ਲੱਗੀ, ਉਹਦਾ ਧੂੰਆਂ ਬਹੁਤ ਜ਼ਹਿਰੀਲਾ ਹੁੰਦਾ, ਧੂੰਏ ਨਾਲ ਹੀ ਮਾਰੇ ਜਾਂਦੇ ਨੇ। ਉਹ ਨਾ ਕਰੰਟ ਨਾਲ ਮਰਦੇ ਨੇ, ਨਾ ਅੱਗ ਨਾਲ ਮਰਦੇ ਨੇ, ਉਹਨੂੰ ਬਿਜਲੀ ਦਾ ਆਪਣੇ ਧੂੰਆਂ ਹੀ ਮਾਰ ਦਿੰਦਾ ਤਾਰਾਂ ਦਾ। ਤੇ ਫਿਰ ਇਹੋ ਜਿਹੇ ਮਟੀਰੀਅਲ ਖੋਜੇ ਗਏ ਜਿਹਦਾ ਧੂੰਆਂ ਜ਼ਿਆਦਾ ਨਾ ਨਿਕਲੇ, ਉਹਨੂੰ ਲੋ ਸਮੋਕ ਕਹਿੰਦੇ ਆਪਾਂ ਤਾਰਾਂ ਨੂੰ, ਫ੍ਰੀ ਹੈਲੋਜਨ। ਅਸਲ 'ਚ ਤਾਰਾਂ ਦੀ ਜਿਹੜੀ ਕੈਟਾਗਰੀ ਹੈ ਉਹ ਇਨਸੂਲੇਸ਼ਨ ਦੇ ਮੁਤਾਬਕ ਚੱਲ ਰਹੀ ਹੈ ਇਸ ਟਾਈਮ, ਵੀ ਇਨਸੂਲੇਸ਼ਨ ਕਿਹੜਾ ਹੈ, ਕਿਉਂਕਿ ਸਾਨੂੰ ਨਹੀਂ ਪਤਾ ਪਬਲਿਕ ਨੂੰ, ਸਾਡੇ ਮਕੈਨਿਕਾਂ ਨੂੰ ਕਿਸੇ ਨੇ ਨਹੀਂ ਦੱਸਿਆ, ਇਹ ਵੀ ਵਿਚਾਰੇ ਕਿੱਧਰ ਜਾਣ, ਇਹ ਜਿੰਨਾ ਕੁ ਕੰਮ ਸਿੱਖਿਆ ਉਹ ਤੇ ਕਰ ਰਹੇ ਨੇ। ਤੁਸੀਂ ਤਾਰਾਂ ਦੀ ਜਦੋਂ ਗ੍ਰੇਡਿੰਗ ਦੇਖਣੀ ਹੈ, ਕਦੇ ਵੀ ਆਓਗੇ ਤੁਸੀਂ ਸਵਾਲ ਲਿਖ ਕੇ ਲਿਆਇਓ, ਤੁਹਾਨੂੰ ਤਾਰਾਂ ਦੇ ਵੱਖ-ਵੱਖ ਰੰਗ ਦਿਖਾਵਾਂਗੇ, ਉਹਨਾਂ ਨੂੰ ਫੂਕ ਕੇ ਵੀ ਦਿਖਾ ਦਾਂਗੇ। ਜਿਹੜੀ ਬਹੁਤ ਮਹਿੰਗੀ ਤਾਰ ਹੈ ਉਹ ਜੇ ਪੂਰੀ ਓਵਰਲੋਡ ਹੋ ਜੇ, ਲਾਲ ਵੀ ਹੋ ਜੇ, ਤਾਂ ਉਹਦੇ ਵਿੱਚ ਮਾਈਨਰ ਜਿਹਾ ਧੂੰਆਂ ਨਿਕਲਦਾ, ਬਹੁਤ ਥੋੜ੍ਹਾ, ਇਸ ਕਰਕੇ ਉਹ ਬਹੁਤ ਜ਼ਿਆਦਾ ਮਹਿੰਗੀ ਹੈ।
Fire retardant, low smoke and zero halogen. ਇਸ ਕਰਕੇ ਜਿਹੜੀਆਂ ਤਾਰਾਂ ਨੇ ਮਹਿੰਗੀਆਂ ਨੇ। ਕਦੇ ਵੀ ਮੈਂ ਤੁਹਾਨੂੰ ਇੱਕੋ ਗੱਲ ਦੱਸੂ ਵੀ ਚਾਰਟ ਕੰਪਨੀ ਵਾਲੇ ਤੋਂ ਪੁੱਛਿਆ ਕਰੋ, ਕਦੇ ਵੀ ਦੁਕਾਨਦਾਰ ਤੋਂ ਸਲਾਹ ਨਾ ਲਿਆ ਕਰੋ ਇਸ ਗੱਲ ਦੀ ਵੀ ਤਾਰ ਵਧੀਆ ਕਿਹੜੀ ਹੈ। ਕੰਪਨੀਆਂ ਦੇ ਜਿਹੜੇ ਬੰਦੇ ਨੇ, ਉਹਨਾਂ ਨੇ ਕਿਉਂਕਿ ਸਿੱਧੇ ਤਾਰ ਨਹੀਂ ਵੇਚਣੀ ਹੁੰਦੀ, ਉਹ ਕੰਪਨੀਆਂ ਉਹਨਾਂ ਨੂੰ ਆਪਦਾ ਫੀਲਡ 'ਚ ਭੇਜਦੀਆਂ ਨੇ ਵੀ ਉਹਦੀ ਤਕਨੀਕੀ ਜਾਣਕਾਰੀ ਦਿਓ ਲੋਕਾਂ ਨੂੰ ਵੀ ਸਾਡੀ ਤਾਰ ਆਹ ਵਧੀਆ ਹੈ, ਆਹ ਕਿਉਂ ਵਧੀਆ, ਕਿਉਂ ਘਟੀ ਹੈ। ਸਲਾਹ ਲਓ ਉਹਨਾਂ ਤੋਂ ਹਮੇਸ਼ਾ। ਸਲਾਹ ਕੰਪਨੀ ਦੇ ਰੀਪ੍ਰਿੰਟ ਇੱਕ ਨਹੀਂ, ਦੋ ਕੰਪਨੀਆਂ ਨੇ ਬੁਲਾ ਲਓ, ਤਿੰਨ ਨੇ ਬੁਲਾ ਲਓ, ਤੁਹਾਨੂੰ ਸਾਰਾ ਦੱਸ ਕੇ ਜਾਣਗੇ। ਉਹਦੇ ਮੁਤਾਬਕ ਤੁਸੀਂ ਦੁਕਾਨਦਾਰ ਨਾਲ ਗੱਲ ਕਰੋ ਵੀ ਸਾਨੂੰ ਤਾਰ ਆਹੀ ਚਾਹੀਦੀ ਹੈ, ਸਾਨੂੰ ਸਲਾਹ ਦੀ ਲੋੜ ਨਹੀਂ, ਸਾਨੂੰ ਸਮਾਨ ਚਾਹੀਦਾ। ਪੰਗਾ ਤਾਂ ਇਹ ਹੈ ਵੀ ਇੱਥੇ ਬੱਕਰਾ ਕਸਾਈ ਤੋਂ ਸਲਾਹ ਮੰਗਦਾ ਹੁੰਦਾ ਵੀ ਆਪਾਂ ਹੁਣ ਬਚਾਂਗੇ ਕਿਵੇਂ। ਇਹ ਗਲਤ ਗੱਲ ਹੈ। ਚਾਹੇ ਕੋਈ ਦੁਕਾਨਦਾਰ ਹੈ ਮਿੱਤਰ, ਕੌੜੀ ਲੱਗੇ, ਪਰ ਇਹ ਅਸਲ ਪਤਾ ਅਸਲੀਅਤ ਅਸਲੀਅਤ ਹੈ। ਦੁਕਾਨਦਾਰ ਦਾ ਕੋਈ ਤਜਰਬਾ ਨਹੀਂ ਹੁੰਦਾ, ਉਹ ਵੇਚਣ ਵੇਚਣ ਦਾ ਭਾਈ ਵਾਲਾ, ਉਹਨੂੰ ਇੰਨਾ ਪਤਾ ਵੀ ਕਿਹੜੀ ਦੇ ਵਿੱਚੋਂ ਕਿੰਨਾ ਨਫਾ ਆਉਂਦਾ ਹੈ। ਤਕਰੀਬਨ ਦਸ ਕੁ ਸਾਲ ਹੋ ਗਏ, ਉਦੋਂ ਕਾਫੀ ਜ਼ਿਆਦਾ ਜਨਰੇਟਰਾਂ ਦਾ ਜ਼ੋਰ ਪਿਆ ਸੀ, ਉਦੋਂ ਸੋਕਾ ਪੈ ਗਿਆ ਸੀ ਜ਼ਿਆਦਾ। ਮੈਂ ਮੇਰੇ ਇੱਕ ਦੁਕਾਨਦਾਰ ਮਿੱਤਰ ਕੋਲੇ ਬੈਠਾ, ਕੋਈ ਜ਼ਿਮੀਂਦਾਰ ਜਨਰੇਟਰ ਲੈਣ ਆਇਆ ਹੋਇਆ, ਉਹ ਜਮਾਂ ਸਾਲਾ ਬੇਕਾਰ ਕੰਪਨੀ ਦਾ, ਉਹਨੂੰ ਕਹੇ ਤੂੰ ਆਹ ਲੈ ਜਾ, ਮੈਂ ਬੈਠਾ, ਮੈਂ ਉਹ ਮੇਜ਼ ਕੁੱਟੀ ਜਾਵੇ ਬੈਠਾ, ਗਾਰੰਟੀ ਮੇਰੀ। ਤੇ ਮੈਂ ਜਦੋਂ ਬੰਦਾ ਚਲਾ ਗਿਆ, ਦੇਖੋ ਉਹਦੇ ਹੁੰਦੇ ਤਾਂ ਮੇਰਾ ਬੋਲਣਾ ਜਾਇਜ਼ ਨਹੀਂ ਸੀ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਮੈਨੂੰ ਇੱਕ ਦੱਸ, ਤੇਰੀ ਕੀ ਛੁਣਛਣੇ ਦੀ ਗਾਰੰਟੀ ਹੈ? ਇਹ ਸਾਲਾ ਮੱਚ ਜੂ, ਸੜ ਜੂ, ਤੇਲ ਦੁੱਗਣਾ ਇਹ ਫੂਕੂ, ਤੂੰ ਗੱਦੀ ਤੇ ਬੈਠਾ, ਜੇ ਮੱਚ ਵੀ ਗਿਆ ਤੇਰੀ ਕੀ ਕਾਹਦੀ ਗਾਰੰਟੀ ਹੈ? ਤੂੰ ਚੱਕ ਕੇ ਜਿਹਨੇ ਬਣਾਇਆ ਉਹਦੇ ਕੰਨੀ ਧੱਕਾ ਲਾ ਦੇਗਾ, ਮਾਰੇਗਾ ਲੈਣ ਵਾਲਾ। ਉਹ ਕਹਿੰਦਾ ਯਾਰ ਸਾਡੀਆਂ ਦੁਕਾਨਦਾਰੀਆਂ ਤਾਂ ਐਂ ਚੱਲਦੀਆਂ ਨੇ, ਹੁਣ ਅਸੀਂ ਕੀ ਕਰੀਏ। ਇਹੋ ਜਿਹੇ ਕਲਾਕਾਰ ਦੇਖੇ ਨੇ ਸਰ, ਜਦੋਂ ਬਿੱਲ ਕੱਟਦੇ ਨੇ ਨਾ, ਸੱਜੇ ਪਾਸੇ ਤਰੀਕ ਪੈਂਦੀ ਹੈ ਬਿੱਲ ਬੁੱਕ ਦੇ, ਸੱਜੇ ਪਾਸੇ ਜੋੜ ਲਾਈ ਲਾਈ ਜਾਣਗੇ, ਅਖੀਰ 'ਚ ਸਾਲੇ ਸਾਲ ਤੇ ਤਰੀਕ ਵੀ ਵਿੱਚ ਹੀ ਜੋੜ ਦਿੰਦੇ ਨੇ। ਜੇ ਕਹਿੰਦੇ ਵੀ ਜੋੜ ਕਿਵੇਂ ਗਲਤ ਹੋ ਗਿਆ, ਉਹ ਉਹ ਗਲਤੀ ਨਾਲ ਹੋ ਗਿਆ ਸੀਗਾ, ਕਿਉਂ ਐਡਾ ਕਿਹੜਾ ਮੱਥਾ ਮਾਰਦੇ ਵੀ ਸਾਲਾ ਜੋੜ ਕਿੰਨਾ, ਤਰੀਕ ਦਾ ਸਾਲ ਵੀ ਵਿੱਚ ਹੀ ਜੋੜ ਦੇਣੇ। ਇਸ ਕਰਕੇ ਉੱਥੋਂ ਸਲਾਹ ਨਾ ਭਰਾ ਬੋਲਿਆ ਕਰੋ ਕੰਪਨੀਆਂ ਦੇ ਬੰਦੇ। ਦੇਖੋ ਅਸੀਂ ਜਿੰਨਾ ਹੁਣ ਸਮਾਨ ਖਰੀਦਦੇ ਆ, ਅਸੀਂ ਬਾਰਾਂ ਤੇਰਾਂ ਕਰੋੜ ਦਾ ਸਮਾਨ ਖਰੀਦਣਾ ਇੱਕ ਸਾਲ ਦਾ, ਹੁਣ ਉਹਦੇ ਵਿੱਚੋਂ ਜਿੰਨੀ ਵੀ ਜਾਣਕਾਰੀ ਹੈ ਅਸੀਂ ਦੁਕਾਨਦਾਰ ਨੂੰ ਨਹੀਂ ਪੁੱਛਦੇ, ਅਸੀਂ ਕੰਪਨੀਆਂ ਦੇ ਸੇਲਮੈਨ ਬੁਲਾਉਂਦੇ ਵੀ ਸਾਨੂੰ ਸਮਝਾ ਕੇ ਜਾਓ। ਇਹ ਉਹ ਤੋਂ ਲਿਖ ਲਏ, ਫਿਰ ਦੂਜੇ ਨੂੰ ਬੁਲਾਉਂਦੇ ਆ ਵੀ ਤੂੰ ਦੱਸ ਆਪਦੀ ਕੀ ਕਥਾ ਤੇਰੀ। ਉਹ ਪਹਿਲਾਂ ਤਾਂ ਦੂਜੇ ਨੇ ਨੁਕਸ ਵੀ ਦੱਸ ਜਾਂਦਾ ਵੀ ਇਹਦੇ ਵਿੱਚ ਆਹ ਕਮੀ ਹੈ, ਮੇਰੇ ਵਾਲੇ 'ਚ ਆਹ ਵਧੀਆ। ਤਿੰਨ ਜਾਂ ਚਾਰ ਦਾ ਮਿਲਾਨ ਦੇ ਕੇ ਆਰਡਰ ਅਸੀਂ ਦੁਕਾਨ ਨੂੰ ਹੀ ਕਰਨਾ ਹੁੰਦਾ ਵੀ ਆਹ ਸਮਾਨ ਮੰਗਾ ਦੇ, ਆਹ ਇਹਦੇ ਰੇਟ ਨੇ, ਇੰਨਾ ਸਾਨੂੰ ਚਾਹੀਦਾ, ਇਹਦਾ ਦੇ ਸਾਨੂੰ। ਅਸੀਂ ਉਹਨਾਂ ਤੋਂ ਕਦੇ ਨਹੀਂ ਪੁੱਛਿਆ ਕਰਦੇ ਵੀ ਇਹਨਾਂ 'ਚੋਂ ਵਧੀਆ ਕਿਹੜਾ, ਉਹਨੂੰ ਕੀ ਪਤਾ, ਉਹ ਕਹਾਂ ਕਾਰੀਗਰ ਥੋੜ੍ਹੀ ਹੈ।
ਕਿਉਂਕਿ ਸਾਡੇ ਸਲਾਹਕਾਰ ਨੂੰ ਕੋਈ ਸਮਝਦਾ ਨਹੀਂ, ਜਿੱਥੇ ਮੁਫਤ ਦੀ ਮਿਲ ਜੇ ਉਹ ਕਿਸੇ ਦੇ ਹਜਮ ਨਹੀਂ ਆਉਂਦੀ, ਇਸ ਕਰਕੇ ਪਸੰਦ ਨਹੀਂ ਕਰਦੇ। ਇਹ ਵਜ੍ਹਾ ਤਾਰਾਂ ਦੇ ਰੇਟਾਂ ਦਾ ਜਾਂ ਬਿਜਲੀ ਦੇ ਸਮਾਨ ਦਾ, ਕਿਉਂਕਿ ਸਾਨੂੰ ਉਹਨਾਂ ਦੇ ਸਟੈਂਡਰਡਾਂ ਦਾ ਕੁਝ ਪਤਾ ਨਹੀਂ ਹੈ। ਪਹਿਲਾਂ ਕਹਿੰਦੇ ਹੁੰਦੇ ਨੇ I S I ਮਾਰਕਾ ਲੈ ਲਓ, ਮੈਨੂੰ ਲੱਗਦਾ ਹੁਣ ਤਾਂ I S I ਹਰੇਕ ਹੀ ਥੱਪ ਦਿੰਦਾ, ਕਿਹੜਾ ਕੋਈ ਪੁੱਛਦਾ ਵੀ ਕਿਹੜੀ ਦੇ ਹੈ। ਇਹ ਵਜ੍ਹਾ ਇਹਨਾਂ ਦੇ ਰੇਟਾਂ ਦਾ ਫਰਕ ਹੋਣ ਦੀ।